ਦਰਿਆ ਵਗਦਾ ਵੀ ਹੁੰਦਾ ਹੈ, ਦਰਿਆ ਚੜ੍ਹਦਾ ਵੀ ਹੁੰਦਾ ਹੈ। ਚਿੱਤਰ ਵਾਹਿਆ ਜਾਂਦਾ ਹੈ ਤੇ ਮੂਰਤ ਘੜਦਾ ਹੁੰਦਾ ਹੈ। ਪੈਲੀ ਵਾਹੀ ਜਾਂਦੀ ਹੈ ਤੇ ਕਣਕ ਗਾਹੀ ਜਾਂਦੀ ਹੈ। ਨਫ਼ਰਤਾਂ ਦੀ ਕੰਧ ਤੋੜੀ ਨਹੀਂ, ਢਾਈ ਜਾਂਦੀ ਹੈ। ਦੁੱਧ ਰਿੜਕਿਆ ਜਾਂਦਾ ਹੈ ਤੇ ਪੁੱਤ ਝਿੜਕਿਆ ਜਾਂਦਾ ਹੈ। ਪਾਣੀ ਤਰੌਂਕਿਆ ਵੀ ਜਾਂਦਾ ਹੈ ਤੇ ਪਾਣੀ ਛਿੜਕਿਆ ਵੀ ਜਾਂਦਾ ਹੈ। ਸਾਗ ਬਣਦਾ ਨਹੀਂ, ਸਾਗ ਰਿੱਝਦਾ ਹੁੰਦਾ ਹੈ। ਬੱਚਾ ਲੜਦਾ ਨਹੀਂ, ਬੱਚਾ ਖਿਝਦਾ ਹੁੰਦਾ ਹੈ। ਨਲਕਾ ਚੱਲਦਾ ਨਹੀਂ, ਨਲਕਾ ਗਿੜਦਾ ਹੁੰਦਾ ਹੈ। ਸ਼ਰੀਕ ਸੜਦਾ ਹੈ ਤੇ ਫੁੱਲ ਖਿੜਦਾ ਹੁੰਦਾ ਹੈ। ਬਰਾਤ ਰੁਕਦੀ ਨਹੀਂ, ਜੰਨ ਢੁੱਕਦੀ ਹੁੰਦੀ ਹੈ। ਛਿੱਤਰ ਫਿਰਦਾ ਹੈ ਤੇ ਮੰਜੀ ਠੁੱਕਦੀ ਹੁੰਦੀ ਹੈ। ਪਾਥੀ ਬਣਦੀ ਨਹੀਂ, ਸਗੋਂ ਪੱਥੀ ਜਾਂਦੀ ਹੈ। ਗੱਡੀ ਭਰੀ ਨਹੀਂ ਜਾਂਦੀ, ਲੱਦੀ ਜਾਂਦੀ ਹੈ। ਕੰਡਾ ਚੁੱਭਦਾ ਹੁੰਦਾ ਹੈ ਤੇ ਕੰਡ ਲੜਦੀ ਹੁੰਦੀ ਹੈ। ਨਨਾਣ ਵਾਰੀ ਜਾਵੇ ਤੇ ਸ਼ਰੀਕਣ ਸੜਦੀ ਹੁੰਦੀ ਹੈ। ਬਾਤ ਬੋਲੀ ਨਹੀਂ ਜਾਂਦੀ, ਬਾਤ ਪਾਈ ਜਾਂਦੀ ਹੈ। ਬੱਦਲ ਚੜ੍ਹਦਾ ਹੁੰਦਾ ਹੈ ਤੇ ਘਟਾ ਛਾਈ ਜਾਂਦੀ ਹੈ। ਬਾਣੀ ਪੜ੍ਹੀ ਜਾਂਦੀ ਹੈ ਤੇ ਨਾਮ ਜਪਦੇ ਹੁੰਦੇ ਨੇ। ਸਵਾਲ ਪਾਏ ਜਾਂਦੇ ਐ ਤੇ ਪਹਾੜੇ ਰੱਟਦੇ ਹੁੰਦੇ ਨੇ। ਫੁਲਕਾ ਪਕਾਇਆ ਨਹੀਂ, ਫੁਲਕਾ ਲਾਇਆ ਜਾਂਦਾ ਹੈ। ਲੰਗਰ ਛਕਦੇ ਹੁੰਦੇ ਨੇ ਜਦੋਂ ਲੰਗਰ ਲਾਇਆ ਜਾਂਦਾ ਹੈ। ਬਾਬੇ ਮਰਦੇ ਨਹੀਂ ਹੁੰਦੇ, ਬਾਬੇ ਪੂਰੇ ਹੁੰਦੇ ਐ। ਤੁਹਾਡੇ ਪੰਚ ਹੁੰਦੇ ਐ, ਸਾਡੇ ਹੂਰੇ ਹੁੰਦੇ ਐ। ਵੱਛਾ ਗਾਂ ਦਾ ਤੇ ਕਟੜੂ ਮੱਝ ਦਾ ਹੁੰਦਾ ਹੈ। ਢੋਲ ਪਲੇ ਨਹੀਂ ਹੁੰਦਾ, ਢੋਲ ਵੱਜਦਾ ਹੁੰਦਾ ਹੈ। ਛੱਲੀ ਖਾਂਦੇ ਨਹੀਂ, ਮੱਕੀ ਚੱਬਦੇ ਹੁੰਦੇ ਐ। ਗੁੱਡੀ ਚੜ੍ਹਦੀ ਹੁੰਦੀ ਐ ਤੇ ਕਿੱਲੀ ਦੱਬਦੇ ਹੁੰਦੇ ਐ। ਵੱਗ ਛੱਡੀਦਾ ਹੁੰਦਾ ਤੇ ਵੱਗ ਚਾਰਦੇ ਹੁੰਦੇ ਨੇ। ਖੋਆ ਕੱਢੀਦਾ ਹੁੰਦਾ ਤੇ ਖੋਆ ਮਾਰਦੇ ਹੁੰਦੇ ਨੇ। ਬੱਦਲ ਗਰਜੇ, ਮੀਂਹ ਪੈਂਦਾ ਨਹੀਂ, ਮੀਂਹ ਵਰਦਾ ਹੁੰਦਾ। ਜਵਾਨ ਪੁੱਤ ਬਾਹਰ ਕਾਹਨੂੰ ਜਾਵੇ ਜੇ ਘਰ ਸਰਦਾ ਹੁੰਦਾ। ਛਿੰਝ ਲੜੀ ਨਹੀਂ ਜਾਂਦੀ, ਉੱਥੇ ਘੋਲ ਹੁੰਦੇ ਆ। ਮਿੱਠੇ ਬੋਲ ਰੁੱਸਿਆਂ ਨੂੰ ਮਨਾਉਣ ਤੇ ਲੜ ਪੈਣ ਭਰਾ ਜੇ ਕੌੜੇ ਬੋਲ ਹੁੰਦੇ ਆ।